ਹਾਂਜੀ ਦੋਸਤੋ, ਗੁੱਡ ਮਾਰਨਿੰਗ। ਦਿਨ ਦੀ ਹੋ ਗਈ ਸ਼ੁਰੂਆਤ ਤੇ ਆਪਾਂ ਹੋ ਗਏ ਰੈਡੀ ਤੇ ਬੱਚੇ ਵੀ ਸਕੂਲ ਦੇ ਹੋ ਗਏ ਰੈਡੀ ਤੇ ਆਰਜੂ
ਸਕੂਲੇ।
ਤੇ ਇੱਧਰ ਰਵੀਜੋਤ ਸਿੰਘ। ਤੇ ਟੌਫੀਆਂ ਫੜ ਲਈਆਂ ਤੇ ਹੋ ਗਏ ਰੈਡੀ ਤੇ ਤਿਆਰੀ ਹੈ ਜਾਣ ਦੀ ਬਸ। ਤੇ ਦੋਵੇਂ ਲੜਦੇ ਪਏ ਆ ਟੌਫੀਆਂ ਤੋਂ। ਕਿੰਨੀਆਂ ਟੌਫੀਆਂ ਲਈਆਂ? ਵਨ। ਕਿੱਥੇ ਚੱਲਿਆ? ਸਕੂਲ ਚੱਲਿਆ। ਹਾਂ, ਸਕੂਲ ਚੱਲਿਆ।
Hello guys. Hello guys. आज हम चले हैं स्कूल। ये देखो, हमारा टोटल आ गया है।
ਭਾਜੋ, ਭਾਗੋ, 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 ਭਾਗੋ। ਆਟੋ ਆ ਗਿਆ, ਆਟੋ। ਚੱਲ, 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 ਚੱਲ।
ਭੱਜ ਕੇ, ਭੱਜ ਕੇ, ਭੱਜ ਕੇ।
ਚੱਲ ਹੀਰੋ। ਬਾਏ। ਚੱਲ, ਚੱਲ, ਚੱਲ। ਵੜ ਜਾ, ਵੜ ਜਾ। ਚੱਲ ਬਾਏ ਕਰ ਦੇ, ਬਾਏ। ਚਾਹ ਪੀ ਰਿਹਾ, ਨਜ਼ਾਰਾ ਲੈ ਰਿਹਾ। ਵੀਡੀਓ ਲਾਈਕ ਕਰਿਆ ਕਰੋ, subscribe ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸ਼ੇਅਰ। ਚਲੋ ਜੀ, ਆਪਾਂ ਪਾ ਲਏ ਚੱਲੇ ਮੋਟਰਸਾਈਕਲ ਤੇ ਬਹਿ। ਚਲੋ ਜੀ, ਮਿਲਦੇ ਆ ਪਲਾਜ਼ੇ ਤੇ ਜਾ ਕੇ। ਤੇ ਪਹੁੰਚ ਗਏ ਪਲਾਜ਼ੇ ਤੇ ਆਪਾਂ, ਨਜ਼ਾਰੇ ਵੱਜ ਗਏ ਆ, ਫਿੰਗਰ ਲਾਉਣ ਲੱਗੇ ਆ। ਇਹ ਸਾਡਾ ਵੀਰ ਕਰਨ ਲੱਗ ਪਿਆ ਟਾਈਮ ਨਾਲ ਆਣ ਕੇ ਸਫਾਈ, ਚੈੱਕ ਕਰੋ। ਇੱਧਰ ਡਿਊਟੀ ਆਫ ਕਰ ਗਏ ਆ ਬੰਦੇ ਤੇ ਆਪਾਂ ਵੀ ਫਿੰਗਰ ਲਾਉਣ ਲੱਗੇ ਆ। ਤੇ ਚਲੋ ਆਪਾਂ ਗਾੜੀ ਵਿਖਾਈਏ। ਇੱਧਰ ਐਂਬੂਲੈਂਸ ਖਲੋਤੀ ਆ, ਕੋਈ ਮੁਸ਼ਕਲ ਆਉਂਦੀ ਆ ਤੇ ਬੰਦੇ ਐਂਬੂਲੈਂਸ ਹੁੰਦੇ, ਐਂਬੂਲੈਂਸ ਵਾਲੇ ਵੀ ਹੈਗੇ ਇੱਥੇ, ਵੇਖ ਲਓ। ਚੱਕ ਨਜ਼ਾਰੇ, ਟ੍ਰੈਫਿਕ ਚੱਕੋ, ਟ੍ਰੈਫਿਕ ਲੱਗ ਗਈ ਆ। ਆਪਾਂ ਆਪਣੀ ਡਿਊਟੀ ਤੇ ਪਹੁੰਚ ਰਹੇ ਆਂ, ਬਾਕੀ ਕੋਈ ਆਵੇ ਨਾ ਆਵੇ। ਗੱਡੀ ਵਾਲੇ ਦਾ ਕੀ ਮਸਲਾ ਪੈ ਗਿਆ? ਟਾਈਮ ਨਾਲ ਬੰਦੇ ਪਹੁੰਚ ਗਏ, ਡਿਊਟੀ ਤੇ ਬਹਿ ਗਏ ਆ। ਇੱਧਰ ਸਾਰੇ ਵੀ ਤੁਰੇ ਫਿਰਦੇ ਆ। ਆਪਾਂ ਸੰਦੀਪ ਨਾਲ ਇਹਨੂੰ ਹੁਣ ਆਪਾਂ ਛੱਡਣਾ ਵਾ ਤੇ ਵੀਰ ਹੋਣੀ ਰਾਤ ਦੀ ਡਿਊਟੀ ਡੇ ਕਰਨ।
ਹੋਰ ਭਾਜੀ ਮੇਰੇ ਭਰਾ, ਸਾਰੇ ਵਧੀਆ ਠੀਕ ਠਾਕ ਜੇ? ਢਿਲਵਾਂ ਟੋਲ ਪਲਾਜ਼ਾ ਤੁਹਾਡਾ ਸਵਾਗਤ ਹੈ।
ਹਾਂ, ਤੇ ਇਹ ਉਮੇਸ਼ ਆ ਗਿਆ, ये बैठेगा 7 नंबर पे।
नहीं, मैं 6 पे बैठूंगा।
ये 7 पे ही बैठेगा।
मैं 6 पे
7 पे ही बैठेगा। कल मैं 5 पे था, मेरी 6 पे बनती, तुम्हारी 5 पे बनती है। ये भाई देखो, ये गलत कर रहा है।
ये देखो, ये गलत कर रहा है।
नहीं,
ये इसका 6 में नहीं बनता, इसका 7 में बनता है। 7 नंबर लाइन इसकी बनती है।
मेरे को
और इससे पहले कोई आन के कोई बैठ जाए, इससे अच्छा है कि हम दोनों कॉम्प्रोमाइज करके बैठ जाएं। तो भाई लोग, सही है ना? सही है ना? जो सही है वो कमेंट कर दे साथ।
नहीं, नहीं।
ठीक है ना?
कमेंट ऐसे करो, मैं 4-5 दिन हो गए, मैं इधर आया ही नहीं। मैं 6 5, 6 5, 4 5, 3 ऐसे जा रहा हूँ।
ਪੁਲਿਸ ਦਾ ਟਾਈਮ ਹੋ ਰਿਹਾ ਤੇ ਅਸੀਂ ਇਸ ਟਾਈਮ ਬਹੁਤ ਜ਼ਿਆਦਾ ਬਿਜ਼ੀ ਹਾਂ। ਇਹ 10-15 ਮਿੰਟ ਬਾਅਦ ਤੁਹਾਡੇ ਨਾਲ ਮੁਲਾਕਾਤ ਕਰਾਂਗੇ। Thank you so much. Waheguru ji ਕਾ ਖਾਲਸਾ, ਜੀ ਵਾਹਿਗੁਰੂ।
ਸੇਵਕਾ, ਕੰਮ ਖਤਰੇ ਵਾਲਾ ਹੀ ਆ।
ਬਾਬਾ ਜੀ ਦੇ ਨਾਂ ਨੂੰ ਵੀ ਲਿਖਿਓ, ਆਪਣਾ ਨਵਾਂ ਬਣਾਓ ਬਾਬਾ ਜੀ।
ये वर्किंग टीम कर रही है काम अपना। देखो, ये बहुत ही अच्छा काम करता है लड़का। ਇਹ ਲੜਕਾ ਮੁੰਡਾ ਬਹੁਤ ਕੰਮ ਵਧੀਆ ਕਰਦਾ ਤੇ ਲਾਗੇ ਸੁੱਖ ਹੋਣੀ ਖਲੋਤੇ ਆ। ਚੈੱਕ ਕਰੋ ਕੰਮ ਦੀ ਸ਼ੁਰੂਆਤ। ਬੰਦੇ ਪਹੁੰਚ ਚੁੱਕੇ ਆ, ਪਹੁੰਚ ਚੁੱਕੇ ਆ। ਤੇ ਉਧਰ ਹੈਂ ਚੌਲ ਆ ਗਏ, ਲੈ ਖਾਣ ਨੂੰ ਤਿਆਰ ਹੀ ਬੈਠੇ ਬਾਈ। ਹਾਂਜੀ ਜੀ, ਟੋਲ ਵਾਲੇ ਸਾਰੇ ਵੀਰੋ, ਅੱਜ ਯੂਨੀਅਨ ਦਾ ਵੱਲੋਂ ਧਰਨਾ ਵੀ ਲੱਗਾ ਵਾ। ਤੇ ਧਰਨੇ ਦੇ ਵਿੱਚ ਸਾਰੇ ਹੀ ਵੀਰ ਮੇਰੇ ਸ਼ਾਮਲ ਹੋਏ ਆ, ਸਾਰੇ ਸ਼ਾਮਲ ਹੋਏ ਆ। ਤੁਹਾਨੂੰ ਵਿਖਾਉਂਦੇ ਕੱਲਾ ਕੱਲਾ ਵੀਰ, ਸਾਰੇ ਸ਼ਾਮਲ ਹੋ ਗਏ ਧਰਨੇ ਦੇ ਵਿੱਚ।
ਹੁਣ ਤੁਸੀਂ ਟੋਲ ਛੱਡ ਕੇ ਆ ਜਾਓ, ਮੇਰੀ ਇਹੋ ਬੇਨਤੀ ਆ। ਤੇ ਇੱਥੇ ਲਵ ਭਾਜੀ, ਮੁੰਨਾ ਭਾਜੀ ਪਹੁੰਚ ਗਏ ਨੇ, ਨਾਲ ਹੋਰ ਵੀ ਇੱਥੇ ਸੱਜਣ ਆਏ ਆ। ਤੇ ਇਸ ਕਰਕੇ ਸਾਰੇ ਜਣੇ ਇਕੱਠੇ ਹੋ ਜਾਓ। ਅੱਜ ਦਾ ਨਹੀਂ, ਅਗਰ 1 ਤਰੀਕ ਦਾ ਹੀ, ਚਲੋ 18 ਤਰੀਕ ਦਾ ਹੀ ਕਹਿ ਆਉਂਦਾ ਵੀ ਇਕੱਠੇ ਹੋ ਜਾਓ ਸਾਰੇ ਜਣੇ। ਤੇ ਸਾਡੇ ਵਿੱਚੋਂ ਕੁਝ ਬੰਦੇ ਆ ਕਿ ਜਿਹੜੇ ਸਾਨੂੰ ਨਹੀਂ ਕੋਈ ਸਮਝਦੇ, ਕੰਪਨੀ ਵਾਲੇ ਕਰਨਗੇ ਜੋ। ਇੱਥੇ ਜੋ ਹੋਣਾ ਯੂਨੀਅਨ ਮੁਜ਼ੱਫਰਪੁਰ ਦੇ ਵਿੱਚ ਹੋਣਾ ਵਾ। ਜੋ ਵੀ ਹੋਣਾ ਮੁਜ਼ੱਫਰਪੁਰ ਦੀ ਯੂਨੀਅਨ ਦੇ ਵਿੱਚ ਹੋਣਾ, ਠੀਕ ਹੈ ਜੀ। ਤੇ ਹੋਇਆ ਵਾ ਕਾਲਜ ਦੇ ਵਿੱਚ।
ਸੰਘਰਸ਼ ਇਹ ਆਪਣਾ ਸੈਲਰੀ ਦਾ ਸੰਘਰਸ਼ ਚੱਲਣ ਡਿਆ ਵਾ ਕਿ ਸੈਲਰੀ ਬਹੁਤ ਘੱਟ ਵਾ, ਆਮ ਟੋਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਵਾ ਸਾਡੇ ਬੰਦਿਆਂ ਦੀ ਸੈਲਰੀ। ਤੇ ਇਹਦੇ ਤੇ ਆਪਾਂ ਅੱਜ ਬਹੁਤ ਹੜਤਾਲ ਵੀ ਚੱਲਣ ਡਈ ਆ, ਜਾਂ ਸਟ੍ਰਾਈਕ ਲਾ ਲਓ ਜਾਂ ਜਿੱਦਾਂ ਵੀ ਆ। ਤੇ ਇਹਨਾਂ ਦੇ ਵੱਡੇ ਜਿਹੜੇ ਬੰਦੇ ਆ, ਉਹਨਾਂ ਦੇ ਅਗਾੜੀ ਆਪਾਂ ਗੱਲ ਕੀਤੀ ਸੀ, ਉਹਨਾਂ ਨੇ 8 ਤਰੀਕ ਦਾ ਟਾਈਮ ਮੰਗਿਆ ਸੀ। ਉਹ ਅੱਜ 8 ਤਰੀਕ ਹੋ ਗਈ ਆ ਪੂਰੀ। ਹੁਣ ਬਾਈ ਜੀ ਆਉਣਗੇ ਤੇ ਬਾਕੀ ਗੱਲ ਕਰਨਗੇ, ਫਿਰ ਵਿਖਾਵਾਂਗੇ ਵੀ ਕੀ ਮਸਲੇ ਦਾ ਹੱਲ ਕੱਢਦੇ ਆ ਜਾਂ ਕੀ ਹੁੰਦਾ ਵਾ, ਜੋ ਵੀ ਆ ਨਾਲ ਨਾਲ ਤੁਹਾਨੂੰ ਵਿਖਾਵਾਂਗੇ।
ਦੇ ਵਿੱਚ ਹੋਇਆ ਵਾ। ਤੇ ਜਿਹੜੇ ਕੰਪਨੀ ਦੇ ਮੈਨੇਜਰ ਸੀਗੇ, ਉਹ ਵੀ ਉੱਥੇ ਮੌਜੂਦ ਸੀਗੇ। ਸਾਰਿਆਂ ਦੇ ਲਿਖਤੀ ਸਾਈਨ ਹੋਏ ਆ। ਉਹਨਾਂ ਨੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਕਿ 20 ਤਰੀਕ ਨੂੰ ਜਿਹੜੀ ਤੁਹਾਡੀਆਂ ਸੈਲਰੀਆਂ ਉਹ ਵਧਾਈਆਂ ਜਾਣਗੀਆਂ। ਜਿਹੜਾ ਆਪਾਂ ਪ੍ਰਪੋਜ਼ਲ ਪਹਿਲਾਂ ਦਿੱਤਾ ਸੀਗਾ, ਕਿ ਸਾਡੀਆਂ ਇੰਨੀਆਂ ਸੈਲਰੀਆਂ ਵਧਣੀਆਂ ਚਾਹੀਦੀਆਂ। ਉਹ ਅਸੀਂ ਪ੍ਰਪੋਜ਼ਲ ਉਹਨਾਂ ਨੂੰ ਦੇ ਦਿੱਤਾ ਵਾ ਤੇ ਬਾਕੀ ਉਹਨਾਂ ਨੇ ਆਪਣਾ ਪ੍ਰਪੋਜ਼ਲ ਕੀ ਦੇਣਾ ਵਾ, ਉਹ ਸਾਨੂੰ 20 ਤਰੀਕ ਨੂੰ ਦੱਸ ਦੇਣਗੇ। ਜੇ 20 ਤਰੀਕ ਨੂੰ ਸੈਲਰੀਆਂ ਨਹੀਂ ਵਧਦੀਆਂ ਤੇ ਆਪਾਂ ਇਦਾਂ ਹੀ, ਜਿੱਦਾਂ ਆਪਾਂ ਅੱਜ ਟੋਲ ਫਰੀ ਕੀਤਾ, ਇਦਾਂ ਹੀ 12 ਵਜੇ ਆਪਾਂ ਟੋਲ ਉਦੋਂ ਫਰੀ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਨੇ ਤੋਂ ਬਾਅਦ ਰਸ਼ ਬਹੁਤ ਜ਼ਿਆਦਾ ਲੱਗਾ ਤੇ ਬਹੁਤ ਜ਼ਿਆਦਾ ਟ੍ਰੈਫਿਕ ਆ। ਦੇਖਦੇ ਹਾਂ ਕਿੱਦਾਂ ਕੰਮ ਨਿਬੜਦਾ। ਕਾਫੀ ਟਾਈਮ ਹੋ ਗਿਆ, ਟ੍ਰੈਫਿਕ ਬਹੁਤ ਜ਼ਿਆਦਾ। ਦਿਖਾਉਂਦੇ ਆ ਤੁਹਾਨੂੰ ਟ੍ਰੈਫਿਕ, ਬਹੁਤ ਟ੍ਰੈਫਿਕ ਆ। ਉਧਰ ਪਾਲਕੀ ਸਾਹਿਬ। ਵੇਖੋ ਬਈ, ਅੱਜ ਬਹੁਤ ਜ਼ਿਆਦਾ ਰਸ਼ ਆ, ਬਾਬਾ ਬਕਾਲਾ ਸਾਹਿਬ ਮੇਲਾ ਨਾ, ਉਹਦੇ ਕਰਕੇ ਬਹੁਤ ਜ਼ਿਆਦਾ ਰਸ਼ ਆ। ਸਾਰੇ ਬੰਨੇ ਦੀ ਦੂਰ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ। ਜਿਵੇਂ ਕਿ ਆਪਾਂ ਕਰ ਦਈਏ ਡਿਊਟੀ ਆਫ ਤੇ ਆਪਾਂ ਚੱਲੇ ਘਰ ਨੂੰ ਹੁਣ। ਅਜੇ ਨਾ ਲਾਈਟ ਨਹੀਂ ਜੀ ਆਉਂਦੇ ਤੇ ਮੇਰੀ ਵੀਡੀਓ ਕਾਲੀ ਆ ਗਈ ਸਾਰੀ। ਓਏ, Duty off, duty off, duty off. ਇੱਥੇ ਆਪਾਂ ਕਰਾਂਗੇ ਆਪਣਾ ਪੰਚਿੰਗ। Bye bye, Tata. ਹਾਂਜੀ, ਫਾਈਨਲੀ ਘਰ ਪਹੁੰਚ ਗਏ। ਗਰਮੀ ਬਹੁਤ ਜ਼ਿਆਦੀ ਆ ਤੇ ਮਿਲਦੇ ਆ ਨਵੇਂ ਬਲੌਗ 'ਚ ਸਵੇਰੇ ਤੇ ਬਾਏ ਬਾਏ, ਟਾਟਾ। ਤੇ ਵੀਡੀਓ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Bye bye.